ਪਜਾਮੇ ਦਾ ਇਲਾਜ ਸੈਬੂ ਕੋਲੇ, ਸੈਬੂ ਨਾਲ ਸੰਪਰਕ ਕਰੋ।
ਖਰਾਬ ਹੁੰਦੀ ਹੈ, ਪਤਾ ਨਾ ਤੈਨੂੰ, ਲਿਫਟ ਇਹ ਰਾਹ 'ਚ ਹੀ ਰਹਿ ਜਾਏਗੀ।
ਤੇ ਬਹੁਤ ਫਰਕ ਹੈ ਇਹਦੇ ਨਾਲ, ਬਹੁਤ ਜ਼ਿਆਦਾ, ਬਹੁਤ ਵਧੀਆ ਮੈਡੀਸਨ ਆ ਜੀ। ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਸਾਡੇ ਇੱਕ ਹੋਰ ਨਵੇਂ vlog ਦੇ ਵਿੱਚ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ ਤੇ ਚੜ੍ਹਦੀ ਕਲਾ 'ਚ ਹੋਵੋਗੇ। ਬੱਚੇ ਚਲੇ ਗਏ ਸਕੂਲ, ਟਾਈਮ ਹੋ ਗਿਆ 7:40। ਬੱਚਿਆਂ ਦਾ ਸ਼ੂਟ ਨਹੀਂ ਕੀਤਾ, ਤਾਂ ਹੁਣ ਮੈਂ ਸਫਾਈ ਕਰਨੀ ਸਟਾਰਟ ਕਰਨੀ ਸੀ, ਤਾਂ ਮੈਂ ਕਿਹਾ ਪਹਿਲਾਂ vlog ਦੀ ਸ਼ੁਰੂਆਤ ਕਰ ਦਈਏ। ਉਹਦੇ ਆਪਾਂ ਬੱਚਿਆਂ ਵਾਲੇ ਦਰਾਜ਼ ਸਾਫ਼ ਕੀਤੇ ਸੀ, ਅੱਜ ਆਪਣੇ ਕਰਦੇ ਆ। ਇਹ ਆ ਸਾਡਾ ਮੈਡੀਸਨਸ ਵਾਲਾ ਡਰਾਅਰ, ਇਹਨੂੰ ਕਲੀਨ ਕਰਦੇ ਆ ਕਿਉਂਕਿ ਕੱਲ ਮੈਡੀਸਨਸ ਦੀ ਲੋੜ ਪਈ ਸੀ, ਗੁੰਨੂ ਨੂੰ ਦਿੱਤੀਆਂ ਸੀਗੀਆਂ, ਤਾਂ ਫਿਰ ਉਦੋਂ ਆਪਾਂ ਨੂੰ ਲੱਗਦਾ ਕਿ ਖਲਾਰਾ ਪੈ ਚੁੱਕਿਆ, ਕਰ ਦਈਏ। ਉਹ ਬੈੱਡ ਸ਼ੀਟ ਲਿਆ ਕੇ ਰੱਖੀ ਆ, ਬੈੱਡ ਸ਼ੀਟ ਚੇਂਜ ਕਰਾਂਗੇ ਤੇ ਬਾਕੀ ਸਾਰੇ ਕਰ ਦਾਂਗੇ। ਇੱਥੇ ਲੱਲਾ ਭੱਬਾ ਜੋ ਵੀ ਆ, ਇੱਧਰ ਤਿੰਨ ਡਰਾਅ ਗਏ ਆ, ਇਹਨਾਂ ਸਾਰਿਆਂ ਨੂੰ ਕਲੀਨ ਕਰਦੇ ਆ ਤੇ ਫਿਰ ਤੁਹਾਨੂੰ ਮਿਲਦੇ ਆ, ਠੀਕ ਹੈ। ਬੈੱਡ ਸ਼ੀਟ ਪੂਰਾ ਰੂਮ ਕਲੀਨ ਕਰਕੇ ਕਰ ਦਈਏ। ਰਿੰਕੀ ਦੇ ਆਉਣ ਤੋਂ ਪਹਿਲਾਂ ਪਹਿਲਾਂ ਬੈੱਡ ਸ਼ੀਟ ਬਦਲ ਦਈਏ, ਡਰਾਅ ਸਾਫ਼ ਕਰ ਦਈਏ ਤੇ ਫਿਰ ਆਪਾਂ ਕਿਚਨ ਦਾ ਕੰਮ ਕਰਾਂਗੇ, ਠੀਕ ਹੈ ਜੀ। ਤੇ ਤੁਸੀਂ ਸਾਰੇ ਵਧੀਆ ਹੋਵੋਗੇ, ਗਰਮੀ ਮਾਣ ਰਹੇ ਹੋਵੋਗੇ। ਗਰਮੀ ਗਰਮੀ ਬਹੁਤ ਜ਼ਿਆਦਾ ਹੋਈ ਪਈ ਆ ਬਠਿੰਡੇ ਦੇ ਵਿੱਚ। ਬਠਿੰਡੇ ਦੇ ਵਿੱਚ ਪਤਾ ਨਹੀਂ ਕੱਲ ਕਹਿ ਰਹੇ ਸੀ ਕਿ ਬਹੁਤ ਮੀਂਹ ਪਿਆ, ਸਾਡੇ ਵਾਲੀ ਸਾਈਡ ਤਾਂ ਆਇਆ ਨਹੀਂ, ਸ਼ਾਇਦ ਅੱਧੇ ਬਠਿੰਡੇ 'ਚ ਪੈ ਗਿਆ ਹੋਵੇ, ਜਿਵੇਂ ਪਰਸੋਂ ਪਿਆ ਸੀਗਾ ਕਿ ਗੁੰਨੂ ਦੀ ਟਿਊਸ਼ਨ ਵਾਲੀ ਸਾਈਡ ਮੀਂਹ ਸੀਗਾ ਤੇ ਆਪਣੇ ਇੱਧਰ ਹੈ ਨਹੀਂ ਸੀਗਾ। ਹੋ ਸਕਦਾ ਕੱਲ ਵੀ ਉੱਧਰ ਪੈ ਗਿਆ ਹੋਵੇ, ਬਟ ਆਪਣੇ ਵਾਲੀ ਸਾਈਡ ਬਿਲਕੁਲ ਵੀ ਮੀਂਹ ਨਹੀਂ ਸੀਗਾ। ਇਸ ਕਰਕੇ ਦੇਖੋ, ਜਦੋਂ ਮੀਂਹ ਆਇਆ ਤਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ। ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਕਿੱਥੇ ਕਿੱਥੇ ਪੈ ਰਿਹਾ ਮੀਂਹ। ਓਕੇ ਜੀ, ਮਿਲਦੇ ਹਾਂ ਫਿਰ ਆਪਾਂ। ਲੋ ਜੀ, ਡਰਾਅ ਸਾਫ਼ ਕਰਤੇ ਆਪਾਂ। ਮੈਂ ਤੁਹਾਨੂੰ ਦੱਸਿਆ ਸੀ ਨਾ, ਮੈਡੀਸਨ ਵਾਲਾ ਦੇਖੋ ਸਾਰਾ ਟਕਾਤਾ, ਇਹ ਵਾਲਾ ਵੀ ਤੇ ਇਹ ਵਾਲਾ ਵੀ, ਤੇ ਇੰਨਾ ਕੂੜਾ ਕੱਢਤਾ। ਉਦੋਂ ਆਪਾਂ ਰੱਖੀ ਜਾਂਦੇ ਹਾਂ ਸਾਂਭ ਸਾਂਭ ਕੇ। ਆ ਖਾਣ ਪੀਣ ਵਾਲਿਆਂ ਦਾ ਉਹਦੇ ਤੋਂ ਮੰਗਾ ਲਓ, ਉਹਦੇ ਤੋਂ ਮੰਗਾ ਲਓ, ਮੀਨੂ ਸਾਂਭ ਸਾਂਭ ਰੱਖ ਲਓ। ਉਹ ਮੈਡੀਸਨ ਸੀਗੀਆਂ, ਪਹਿਲਾਂ ਆਪਾਂ ਨੂੰ ਰੱਖਣੀਆਂ ਪੈਂਦੀਆਂ ਸਾਰੀਆਂ ਕਿਉਂਕਿ ਬੱਚਿਆਂ ਵਾਲਾ ਘਰ ਆ, ਤੇ ਫਿਰ ਉਹ ਹੋ ਜਾਂਦੀਆਂ ਪਈਆਂ ਪਈਆਂ ਐਕਸਪਾਇਰ। ਜਦੋਂ ਲੋੜ ਨਹੀਂ ਪੈਂਦੀ ਤਾਂ ਫਿਰ ਆਪਾਂ ਥੋੜ੍ਹੇ ਟਾਈਮ ਬਾਅਦ ਕੱਢ ਦਿੰਨੇ ਆ, ਕਰ ਦਿੰਨੇ ਆ ਸਫਾਈ। ਬੈੱਡ ਸ਼ੀਟ ਵੀ ਬਦਲਤੀ। ਹਜੇ ਮੈਂ ਕਰ ਰਿਹਾ ਸੀ, ਉੱਥੇ ਹੀ ਬੈਠਾ, ਮੈਂ ਕਿਹਾ ਚੱਲ ਫੇਰ ਹੀ ਉੱਠਦਾ। ਪਹਿਲਾਂ ਇਧਰੋਂ ਵੀ ਕਰ ਦਈਏ, ਡਰੈਸਿੰਗ ਦੀ ਵੀ ਕਰ ਹੀ ਦਈਏ। ਵੈਸੇ ਤਾਂ ਸੈਟਿੰਗ ਆ, ਸਫਾਈ ਆ, ਪਰ ਹੁਣ ਲੱਗਿਆ ਤੇ ਕੱਪੜਾ ਮਾਰ ਹੀ ਦਿੰਦੇ ਆ। ਵਾਓ ਵਾਓ ਵਾਓ, ਸਾਡੇ ਆ ਗਿਆ ਸਾਉਣ ਦਾ ਪਹਿਲਾ ਮੀਂਹ। ਅੱਜ ਹੋ ਗਈ 2 ਸਾਉਣ ਤੇ 12 ਵਜੇ ਮੀਂਹ ਪੈਣਾ ਹੋ ਗਿਆ ਸ਼ੁਰੂ। ਭੱਜ ਭੱਜ ਕੇ ਲਾਏ ਕੱਪੜੇ। ਬ੍ਰੇਕਿੰਗ ਨਿਊਜ਼ ਹੋ ਗਈ, ਦੇਖੋ ਜ਼ਬਰਦਸਤ ਮੀਂਹ ਆ। ਉਧਰੋਂ ਜਵਾਕਾਂ ਦੀ ਛੁੱਟੀ ਦਾ ਟਾਈਮ ਹੋ ਰਿਹਾ ਤੇ ਦੇਖੋ ਕੀ ਬਣਦਾ। ਲਿਆਉਣਾ ਹੀ ਪਊਗਾ, ਕਹਿੰਦੇ ਲੈ ਕੇ ਕਿਵੇਂ ਆਉਂਗਾ, ਹੋਰ ਉੱਥੇ ਬੈਠੇ ਰਹਿਣਗੇ। ਹਾਂ, ਉੱਤੋਂ ਗੁੰਨੂ ਬਿਮਾਰ ਸੀ ਅੱਜ, ਫਿਰ ਵੀ ਚਲੀ ਗਈ ਸਕੂਲ, ਕਹਿੰਦੀ ਮੈਂ ਜਾਣਾਗਾ।
ਇਦਾਂ ਹੀ ਪਈ ਜਾਵੇ ਮੀਂਹ,
ਆ ਕੀ ਜਲੂਸ ਕੱਢਿਆ ਇਹਨਾਂ ਨੇ ਘਰ ਦਾ।
ਬਹੁਤ ਬੁਰਾ ਹਾਲ ਆ। ਦੇਖ ਲਓ, ਇਹ ਨਾ ਕੋਠੀ ਸਾਰੀ ਇਹਨਾਂ ਨੇ ਕਿਰਾਏ ਤੇ ਦਿੱਤੀ ਹੋਈ ਹੈ ਤੇ ਕਿਰਾਏ ਵਾਲਿਆਂ ਦਾ ਵੇਖ ਲਓ ਕੱਪੜੇ ਕਿੱਥੇ ਚੁੱਕਣੇ ਪਏ। ਉਹ ਉਹਨਾਂ ਦੇ ਕੱਪੜੇ ਹੀ ਗਿੱਲੇ ਹੋ ਗਏ। ਕੋਈ ਘਰੇ ਨਹੀਂ ਹੈਗਾ। ਮੈਂ ਤਾਂ ਹੁਣ ਦੇਖੇ ਵੀਡੀਓ ਬਣਾਈ ਜਾਂਦੀ ਹਾਂ, ਕੱਪੜੇ ਦੇਖੇ ਨਹੀਂ।
ਮੋਬਾਈਲ ਵੀ ਨਹੀਂ ਦਿਖਿਆ ਇਹਨਾਂ ਵਾਲਾ।
ਇੱਕ ਮੇਰੇ ਘਰ ਵਾਲਾ
ਇਹਨੇ ਮੋਬਾਈਲ ਵੀ ਨਹੀਂ ਦੇਖ ਕੇ ਬੁਲਾਇਆ। ਹੌਲੀ ਹੌਲੀ ਰੋ ਬਣਾਉਂਦੇ।
ਹੁਣ ਭੱਜੂਗਾ। ਸਾਰੇ ਨਹਾ ਰਹੇ ਆ ਮੀਂਹ 'ਚ। ਪਹਿਲਾਂ ਮੈਂ ਉਧਰ ਵਾਲੇ ਗੇਟ ਤੋਂ ਵੀਡੀਓ ਬਣਾਈ ਸੀ, ਹੁਣ ਆਪਾਂ ਇੱਥੇ ਆ ਗਏ ਗਾਰਡਨ 'ਚ। ਦੇਖੋ ਇੱਥੇ ਪਤਾ ਲੱਗਦਾ ਨਾ ਤੇਜ਼ ਮੀਂਹ ਪੈ ਗਿਆ ਤੇ ਕੱਲ ਆਪਾਂ ਲਾਏ ਸੀ ਬੂਟੇ, ਬੂਟਿਆਂ ਨੂੰ ਵੀ ਪੈ ਜਾਊਗਾ ਪਾਣੀ, ਮੀਂਹ ਦਾ ਪਾਣੀ। ਗੱਡੀ ਵੀ ਗਈ ਧੋਤੀ ਮੀਂਹ ਨਾਲ। ਇਹ ਕਿਰਾਏਦਾਰਾਂ ਦੀ ਗੱਡੀ ਇੱਥੇ ਖੜੀ ਰਹਿੰਦੀ ਹੈ ਸਾਡਿਆਂ ਦੀ। ਮੀਂਹ ਤੇ ਮੀਂਹ, ਜਾਂ ਤਾਂ ਖੁੱਲ ਕੇ ਜੇ ਪਾ ਦੇ ਰੱਬਾ, ਠੰਡੀ ਠੰਡੀ ਹਵਾ ਆਵੇ ਥੋੜਾ ਜਿਹਾ ਪਾ ਕੇ, ਫਿਰ ਧੁੱਪ ਨਹੀਂ ਕੱਢਣੀ ਕਿਉਂਕਿ ਫਿਰ ਗਰਮੈਸ਼ ਹੋ ਜੂਗੀ। ਦੇਖਦੇ ਆ। ਜਨਾਬ ਜੀ ਰੈਡੀ ਸ਼ੈਡੀ ਹੋਏ ਸੀ, ਚੱਲੇ ਸੀਗੇ, ਨਾਲ ਦੀ ਨਾਲ ਮੀਂਹ ਸਟਾਰਟ ਹੋ ਗਿਆ। ਕੰਮ ਜਾਣਾ ਸੀ ਥੋੜਾ ਜਿਹਾ ਕਿਸੇ ਨੂੰ ਲੈ ਕੇ ਨਾਲ। ਹੁਣ ਤਾਂ ਇਹ ਫਿਕਰ ਹੋਇਆ ਪਿਆ ਕਿ ਜਵਾਕਾਂ ਨੂੰ ਕਿਵੇਂ ਲੈ ਕੇ ਆਵਾਂਗੇ। ਕੰਮ ਤਾਂ ਚੱਲ ਹੁਣ ਨਹੀਂ ਤਾਂ ਸ਼ਾਮ ਨੂੰ ਹੋ ਜੂਗਾ, ਸ਼ਾਮ ਨੂੰ ਤਾਂ ਕੱਲ੍ਹ ਨੂੰ ਹੋ ਜੂਗਾ, ਪਰ ਜਵਾਕਾਂ ਨੂੰ ਕਿਵੇਂ ਲੈ ਕੇ ਆਉਣਾ ਸਕੂਲੋਂ।
ਮੀਂਹ ਪਈ ਜਾਂਦਾ ਤੇਜ਼ ਤੇ ਹੁਣ ਹੋ ਗਈ ਜਵਾਕਾਂ ਨੂੰ ਛੁੱਟੀ, ਥੋੜੀ ਲੇਟ ਪੈ ਜਾਂਦਾ ਮੀਂਹ। ਜਵਾਕਾਂ ਨੂੰ ਤਾਂ ਲਿਆਉਂਦੇ, ਗੱਡੀ ਲੈ ਕੇ ਨਹੀਂ ਜਾ ਸਕਦੇ, ਉਧਰ ਗੱਡੀ ਜਾਂਦੀ ਨੀ ਗੀ ਤੇ ਮੀਂਹ ਪਈ ਜਾਂਦਾ। ਜਿਹੜੇ ਗੇਟ ਆਪਾਂ ਜਾਂਦੇ ਨਾ ਛੋਟੇ, ਉਧਰ ਗੱਡੀ ਜਾਂਦੀ ਨੀ ਗੀ। ਤੇ ਹੁਣ ਐਕਟਿਵਾ ਤੇ ਜਾਣਾ ਪਊਗਾ, ਗਿੱਲੇ ਹੋ ਕੇ ਜਾਣਾ ਪਊਗਾ। ਗੱਡੀ ਧੋਤੀ ਸੀ ਸਾਰੀ, ਭਰ ਗਈ। ਸ਼ਾਮ ਨੂੰ ਕੱਪੜਾ ਮਾਰ ਦਾਂਗੇ ਜੇ ਸਹੀ ਰਹੇ ਤਾਂ। ਕੱਲ ਵੀ ਗੱਡੀ ਚਲਾਉਣੀ ਸੀਗੀ ਮੈਂ ਕਿਹਾ ਗੁੰਨੂ ਨੂੰ ਛੱਡ ਕੇ ਆਉਂਗਾ। ਕੱਲ ਵੀ ਸਰਵਾਈਕਲ ਫੇਰ ਹੋ ਗਈ ਕਿੰਨੀ ਜ਼ਿਆਦਾ, ਫੇਰ ਨਹੀਂ ਗਿਆ ਮੈਂ। ਇੱਥੇ ਤਾਂ ਪਾਣੀ ਪਈ ਜਾਂਦਾ। ਚਲੋ ਮੀਂਹ 'ਚ ਚੱਲ ਪਏ ਭਾਈ, ਥੋੜੇ ਥੋੜੇ ਗਿੱਲੇ ਹੋਈ ਜਾਂਦੇ ਆ। ਥੋੜਾ ਜਿਹਾ ਘਟਿਆ ਤੇ ਸਲੋ ਚੱਲੀ ਜਾਂਦਾ ਮੀਂਹ, ਹੌਲੀ ਪਈ ਜਾਂਦਾ ਮੀਂਹ, ਤੇਜ਼ ਨਹੀਂਗਾ ਜ਼ਿਆਦਾ। ਲੈ ਇੱਧਰ ਸੂਰਜ ਦੇਵਤਾ ਜੀ ਨਿਕਲੇ ਪਏ ਆ ਸੈਬੂ ਦੇ ਸਕੂਲ ਕੰਨੀ। ਉਧਰ ਬੱਦਲ, ਮੀਂਹ ਪਈ ਜਾਂਦਾ ਆਪਣੇ ਘਰ ਕੰਨੀ, ਤੇ ਇੱਧਰ ਸੈਬੂ ਦੇ ਸਕੂਲ ਵਾਲੇ ਪਾਸੇ ਲੈ ਸੂਰਜ ਦੇਵਤਾ ਜੀ ਆਏ ਪਏ ਆ, ਕਮਾਲ ਹੀ ਕੀਤੀ ਪਈ ਆ। ਇੱਧਰ ਮੀਂਹ ਹੈ ਨਹੀਂ ਗਾ, ਲੈ ਆਪਣੇ ਵਾਲੇ ਪਾਸੇ ਤਾਂ ਇੰਨਾ ਮੀਂਹ ਪਈ ਜਾਂਦਾ, ਇਹ ਸਾਰੇ ਬਠਿੰਡੇ 'ਚ ਹੀ ਪੈਂਦਾ ਹੋਵੇ, ਬਟ ਇੱਧਰ ਤਾਂ ਸੂਰਜ ਦੇਵਤਾ ਨੇ ਗਰਮੀ ਫੈਲਾ ਰੱਖੀ ਹੈ, ਇੰਨੀ ਜ਼ਿਆਦਾ ਗਰਮੈਸ਼ ਹੋਈ ਪਈ ਹੈ। ਇੱਧਰ ਮੀਂਹ ਹੈ ਨਹੀਂ ਭਾਈ, ਆਪਣੇ ਘਰ ਕੋਲ ਹੀ ਹੈ ਮੀਂਹ। ਮੈਂ ਵੀ ਬੂਟ ਉਤਾਰ ਕੇ ਚੱਪਲਾਂ ਪਾਇਆ ਆਇਆ ਸੀਗਾ। ਕਿਵੇਂ ਇੱਧਰ ਮੀਂਹ ਹੈ ਨਹੀਂਗਾ, ਉਧਰ ਬਹੁਤ ਪਈ ਜਾਂਦਾ ਆਪਣੇ। ਉਹ ਪਾਣੀ ਕਿੰਨਾ ਖੜ ਕੇ।
ਦੇਖ ਸੈਬੂ ਕਿੰਨਾ ਪਾਣੀ ਖੜਾ ਇੱਥੇ। ਸਵੀਮਿੰਗ ਕਰ ਲਾ। ਸੈਬੂ ਕਹਿੰਦਾ ਸਵੀਮਿੰਗ ਕਰ ਲਾ ਮੈਂ। ਉਧਰ ਜਮਾ ਹੀ ਮੀਂਹ ਹੈ ਨਹੀਂ ਸੀ ਸੈਬੂ ਕੰਨੀ, ਸਕੂਲ ਵਾਲੇ ਪਾਸੇ। ਸੈਬੂ ਕੰਨੀ ਤਾਂ ਕਾਹਦਾ। ਹੁਣ ਦੇਖੀ ਬੱਦਲ ਬਾਬਾ ਕੱਢਦਾ ਭੜਾਸ, ਸੇਕ ਮਾਰਦਾ। ਸੂਰਜ ਦੇਵਤਾ ਜੀ ਆ ਗਏ, ਸੂਰਜ ਦੇਵਤਾ ਜੀ ਵੀ ਆ ਗਏ ਤੇ ਭੜਾਸ ਦੇਖਿਓ ਕੱਢਦੇ ਧਰਤੀ ਚੋਂ। ਬੂਟ ਪਾਉਣੇ ਆ ਕੱਲ੍ਹ ਨੂੰ, ਆ ਜਾ। ਮੀਂਹ ਪਾਏ ਤਾਂ ਕੋਈ ਫਾਇਦਾ ਨਹੀਂ, 1% ਵੀ ਫਾਇਦਾ ਨਹੀਂ। ਆ ਦੇਖ ਲਓ, ਸੂਰਜ ਦੇਵਤਾ ਜੀ ਆ ਗਏ। ਕਿੱਥੇ ਗਏ? ਉਹ ਸੀ ਉੱਪਰ ਮੇਰੇ ਆਪਣੇ, ਉਹ ਸੀ। ਲੱਗਦਾ ਇੰਨਾ ਤਕੜਾ ਮੀਂਹ ਪਈ ਜਾਂਦਾ ਸੀਗਾ। ਕਿੱਡਾ ਸੋਹਣਾ ਮੌਸਮ, ਘੈਂਟ ਮੌਸਮ, ਸੁਹਾਨਾ ਮੌਸਮ ਹੋਇਆ ਪਿਆ ਸੀਗਾ ਤੇ ਸੂਰਜ ਦੇਵਤਾ ਜੀ ਨੇ ਧੁੱਪ ਕੱਢਤੀ। ਹਾਂ ਭਾਈ, ਕਿਵੇਂ ਭਰਾ, ਕਿੱਧਰ ਫਿਰਦਾ? ਧੁੱਪ ਨਿਕਲ ਆਈ ਹਨਾ ਹੁਣ, ਵਧੀਆ ਮੀਂਹ ਪਈ ਜਾਂਦਾ ਸੀਗਾ। ਭੱਜ ਹੀ ਗਿਆ, ਗੱਲ ਵੀ ਨਹੀਂ ਸੁਣ ਕੇ ਗਿਆ, ਬੋਰ ਹੋ ਗਿਆ ਲੱਗਦਾ ਮੇਰੀ ਗੱਲ ਤੋਂ। ਚੱਲ ਕੋਈ ਨਹੀਂ ਭਰਾ, ਹੋਰ ਕਿਸੇ ਨਾਲ ਕਰ ਲੂੰਗਾ ਗੱਲ ਮੈਂ। ਗੁੰਨੂ ਦਾ ਟਾਈਮ ਹੋ ਗਿਆ, ਗੁੰਨੂ ਲੈਣ ਚੱਲਦੇ ਆ। ਇਹ ਤੱਤੀ ਸੀਟ ਹੋ ਗਈ, ਇੰਨੀ ਗਰਮ ਸੀਟ। ਹਾਂ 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 ਹਾਂ, ਤੱਤੀ ਤੱਤੀ ਸੀਟ। ਉਹ ਵੜ ਗਿਆ, ਵੜ ਗਿਆ ਭਰਾ ਮੇਰਾ, ਥੱਲੇ ਵੜ ਗਿਆ। ਗੁੱਸੇ ਸੀ ਮੇਰੇ ਨਾਲ, ਗੱਡੀ ਥੱਲੇ ਵੜਨ ਨਹੀਂ ਨਾ ਦਿੰਦਾ ਮੈਂ ਉਹਨਾਂ ਨੂੰ ਆਪਣੀ ਤੇ, ਤਾਂ ਕਰਕੇ ਨਹੀਂ ਮੇਰੇ ਨਾਲ ਬੋਲਿਆ ਉਹ। ਗੁੰਨੂ ਮੈਡਮ ਕੋਲੇ ਆ ਗਏ। ਗੁੰਨੂ ਮੈਡਮ ਆਈ ਨਹੀਂ ਬਟ ਅਜੇ। ਮੈਨੂੰ ਲੱਗਿਆ ਮੈਂ ਲੇਟ ਹੋ ਗਿਆ। ਓਹੋ, ਜਿੰਨਾ ਸੋਹਣਾ ਮੀਂਹ ਵੀ ਲੱਗਦਾ ਸੀ ਨਾ ਦੇਖਣ 'ਚ, ਘੈਂਟ ਪਈ ਜਾਂਦਾ ਸੀ, ਉਨੀ ਸੋਹਣੀ ਗਰਮੀ ਹੋ ਗਈ। ਪਸੀਨੋ ਪਸੀਨੀ ਹੋ ਗਿਆ ਖੜਾ ਖੜਾ ਮੈਂ। ਤਗੜੀ ਗਰਮੀ ਹੋ ਗਈ, ਤਗੜੀ ਗਰਮੀ। ਗੁੰਨੂ ਮੈਡਮ ਆ ਗਿਆ, ਆ ਗਈ। ਇੰਨਾ ਟਾਈਮ ਲਾਤਾ,
ਕੋਈ ਹੁਣੇ ਆਈ ਹੈ ਸਾਡੀ ਕਲਾਸ।
ਇੰਨੀ ਗਰਮੀ ਕਰਤੀ।
ਮੈਂ ਕੀ ਕਰਾਂ, ਮੀਂਹ ਪੈ ਗਿਆ, ਗਰਮੀ ਹੋ ਗਈ।
ਬਹੁਤ ਮੀਂਹ ਪਿਆ ਆਪਣੇ ਤਾਂ, ਪਾਣੀ ਖੜ ਗਿਆ ਸੜਕ ਤੇ।
ਹੈਂ,
ਹੋਰ ਇੱਧਰ ਹੈ ਹੀ ਨਹੀਂ ਸੀ
ਇੱਧਰ ਇੰਨਾ ਨਹੀਂ ਸੀਗਾ।
ਜਦੋਂ ਸੈਬੂ ਨੂੰ ਲੈਣ ਆਉਂਦਾ ਸੀ, ਮੀਂਹ ਸੀ ਆਪਣੇ ਘਰੇ।
ਹੈਂ,
ਤੇ ਹੁਣ ਇੰਨੀ ਗਰਮੀ, ਹੁਣ ਗਰਮੀ ਹੈ ਗੁੰਨੂ, ਜ਼ਬਰਦਸਤ ਸੇਕ ਮਾਰੀ ਜਾਂਦਾ, ਲੱਗਦਾ ਹੀ ਨਹੀਂ ਮੀਂਹ ਪੈ ਕੇ ਹਟਿਆ।
ਹਾਂ, ਬਹੁਤ ਜ਼ਿਆਦਾ ਹੈ। ਸਹੀ ਹੈ।
ਇਹੋ ਜਿਹਾ ਮੀਂਹ ਤਾਂ ਪਾਵੇ ਹੀ ਨਾ ਰੱਬ।
ਹਾਂ, ਖੁੱਲ ਕੇ ਪਾ ਦੇ, ਫਿਰ ਹੜ੍ਹ ਆ ਜਾਣਗੇ ਹਨਾ। ਹਾਏ ਭੁੱਖ। I am a good.
bus bus, ਕੱਲ ਰੋਂਦੀ ਸੀ, ਕੱਲ ਆਵਾਜ਼ ਨਹੀਂ ਨਿਕਲਦੀ, ਅੱਜ ਗੁੱਡ ਹੋ ਗਈ।
ਅੱਜ ਨੂੰ ਪਤਾ ਕੀ ਹੋਇਆ, 7th period ਮੇਰੇ।
ਇੰਨਾ ਤੁਸੀਂ ਹੱਸ ਖੇਡ ਨਹੀਂ ਸਕਦੇ, ਤੁਹਾਨੂੰ ਪਤਾ ਤੁਹਾਨੂੰ ਕਿੰਨੀ ਦੁਨੀਆ ਦੇਖਦੀ ਆ।
ਬਸ।
ਕੀ ਬਸ, ਇੱਕ ਆ ਮੇਰੇ ਘਰ ਵਾਲਾ ਬਹਿਣ ਵੀ ਨਹੀਂ ਦਿੰਦਾ ਕਿਸੇ ਪਾਸੇ, ਪੈਣ ਵੀ ਨਹੀਂ ਦਿੰਦਾ।
ਮੰਮਾ, ਅੱਜ ਪਤਾ ਕੀ ਹੋਇਆ, 7th ਮੌਸਮ ਉਤਰੀ ਆ
ਜਦੋਂ ਖਾਣਾ ਨਹੀਂ ਪੀਣਾ ਨਹੀਂ ਕੁਛ, ਫਿਰ ਨਾੜਾਂ ਹੀ
ਕੀ ਚੜ ਗਈ?
ਨਾਲ
ਚੜ੍ਹਨੀ ਹੈ।
ਕਿੱਥੇ ਕਿੱਥੇ ਚੜ ਗਈ?
ਮਤਲਬ ਖੁਸ਼ ਹੱਥ ਤੇ ਖੁਸ਼ ਜੋ ਮੈਂ ਲਿਖਦੀ ਜਦ
ਹੱਥ ਤੇ ਗੁੰਨੂ ਦੇ ਹੱਥ ਤੇ ਚੜੀ ਨਾੜ। ਗੁੰਨੂ ਖਾਣਾ ਪੀਣਾ ਹੈ ਨਹੀਂ, ਗੁੰਨੂ ਦੇ ਪਏ ਛਿੱਤਰ।
ਗੱਲ ਤਾਂ ਸੁਣੋ, ਗੱਲ ਤਾਂ ਸੁਣੋ ਹਨਾ, ਮੈਮ ਕਹਿੰਦੇ
ਗੁੰਨੂ ਕਰਨ ਵਾਲੀ ਛਿੱਤਰਾਂ ਨਾਲ ਲੋਟ।
ਅੱਜ ਜਦ ਮੈਂ ਲਿਖਦਾ ਨਾਲ ਦੀ ਨਾਲ ਨਾੜ ਚੜ ਜਾਂਦੀ, ਲਿਖਦਾ ਨਾਲ ਦੀ ਨਾਲ, ਹਾਏ ਮੈਂ ਤਾਂ ਕਲਾਸ 'ਚ ਖੜੀ ਹੋ ਗਈ, ਹੁਣ ਮੇਰੇ ਨਾਲ ਮਰ ਜਾ।
ਫਿਰ?
मैम कहते हैं, इतना फास्ट फूड मत खाया कर। मैं कहा, मैम, मैं तो खाती ही नहीं।
ਆ ਮੈਡਮ ਆ ਦੇਖਿਓ ਮਾੜਾ ਜਿਹਾ, ਦਿਖਾਵਾਂਗੇ ਤੁਹਾਨੂੰ ਇਹਦਾ ਕਿੰਨਾ ਕੁ ਖਾਂਦੀ ਹੈ ਫਾਸਟ ਫੂਡ।
ਮੈਮ ਕਿਹੜੇ ਦੇਖਦੇ ਆ? ਫੂਡ ਖਾਂਦੀ ਹੈ, ਪੀਜ਼ਾ ਰੋਜ਼ ਪੀਜ਼ਾ ਮੰਗਾਉਂਦੀ ਆ, ਰੋਜ਼ ਖਾਂਦੀ ਆ। ਏਟਥ ਪੀਰੀਅਡ ਵੀ ਨਾਲ ਚੜ ਗਈ ਰੁਪਿੰਦਰ ਮੈਮ। ਗਾਇਸ, ਚੂਰੀ। ਗਾਇਸ, ਰੁਕ ਜਾ।
ਸਕੂਲ ਵਾਲੇ ਕਹਿੰਦੇ, ਮੈਡਮ ਕਹਿੰਦੀ ਕਿ ਫਾਸਟ ਫੂਡ ਖਾਣੀ ਆ, ਮੈਂ ਕਿਹਾ ਮੈਂ ਆਪਦੀ ਧੀ ਨੂੰ ਹੈਲਦੀ ਫੂਡ ਖਵਾਉਣੀ ਆ। ਗਰਮ ਬਹੁਤ ਆ ਗਾਇਸ ਹੈ।
ਕਦੋਂ ਖਾਂਦੇ ਆ? ਕਦੋਂ ਖਾਂਦੇ ਆ? ਆਪਾਂ ਥੋੜਾ ਇੰਨਾ ਖਾਂਦੇ ਆ,
ਗਾਇਸ, ਆ ਦੇਖੋ, ਮੇਰੀ ਕਿਹੜੀ ਸ਼ਾਪ ਖੁੱਲੀ ਆ, ਦੇਖੋ।
ਰੋਜ਼ ਥੋੜਾ ਖਾਂਦੇ ਆ।
ਉਹ ਤਾਂ ਇਹਨੇ ਹੁਣ 2 ਦਿਨ ਹੋ ਗਏ ਕੁਝ ਖਾਧਾ ਨਹੀਂ ਨਾ ਚੰਗੀ ਤਰ੍ਹਾਂ।
ਗਾਇਸ, ਮੈਂ ਬਨਾਨਾ ਦੀ ਸ਼ਾਪ ਖੋਲੀ ਹੈ। ਗਾਇਸ, ਮੈਂ ਬਨਾਨਾ ਦੀ ਸ਼ਾਪ ਖੋਲੀ ਹੈ, ਐਗਸ ਦੀ ਸ਼ਾਪ ਖੋਲੀ ਹੈ, ਛੱਲੀ ਦੀ ਸ਼ਾਪ ਖੋਲੀ ਹੈ ਔਰ ਦੁੱਧ ਦੀ ਸ਼ਾਪ ਖੋਲੀ ਹੈ। ਚਾਰ ਸ਼ਾਪਾਂ ਖੋਲੀ ਹੈ ਪੈਸੇ ਦੇ ਦੇ ਕੇ ਬਾਪੂ।
ਆਜੋ ਗਾਇਸ, ਖਾ ਲਓ।
ਕੋਈ ਨਹੀਂ।
ਬਣਾ ਕੇ ਦਿਖਾਉਣਾ ਤੁਹਾਨੂੰ ਫਾਈਨਲ ਲੁੱਕ। ਹਜੇ ਥੋੜੀ ਜਿਹੀ ਗਰਮ ਆ, ਐ ਬਣਾ ਦੇਣੀ ਆਪਾਂ ਚਕਾ ਚੱਕ,
ਇਹ ਬਣਾ ਦੇਣੀ ਰੇਲ, ਬਣਾ ਦੇਣੀ ਰੇਲ।
ਜਿਹੜੇ ਚੱਟ ਚੱਟ ਕੇ ਖਾਣ ਹਨਾ ਤੁਸੀਂ ਸਾਰੇ ਜਾਣੇ, ਤੁਹਾਡੇ ਮੂੰਹ 'ਚ ਆ ਜੇ ਪਾਣੀ।
ਚੱਟ ਚੱਟ ਨਾਲ ਖਾਣੀ। ਓਏ
ਗਰਮ ਗਰਮ ਚੂਰੀ ਖਾ ਕੇ ਹੈਲਦੀ ਹੈਲਦੀ ਬਣਾ ਲਾ, ਫਿਰ ਤੁਹਾਨੂੰ ਦਿੰਦੀ ਆ ਖਾਣ ਨੂੰ। ਵੇਟ ਕਰੋ ਨਾ, wait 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 and watch. ਗਮ ਬਹੁਤ ਆ ਗਮ। ਤੁਸੀਂ ਲੇਟ ਹੋ ਗਏ, ਉਹਨਾਂ ਖਾ ਵੀ ਲਈ ਉਹਨਾਂ ਨੇ ਤਾਂ ਇੱਕ ਇੱਕ ਲੱਡੂ। ਖਾ ਲਓ ਗਾਇਸ ਲੱਡੂ। ਮੈंने ਬੜੇ ਸਾਈਜ਼ ਦੇ ਲੱਡੂ ਬਣਾਏ ਆ ਕਿਉਂਕਿ ਆਪਾਂ ਨੂੰ ਕਿਹੜਾ ਆਪਾਂ ਸ਼ੋਪੀਸ ਚਲਾਉਣੇ ਆ, ਖਾਣੇ ਹੀ ਆ।
ਗੁੱਡ ਗੁੱਡ ਗਰਲ।
ਘੈਂਟ ਬਣੀ ਨਾ?
Thank you, ਖਾ ਲਓ।
ਜਲਦੀ ਜਲਦੀ ਫਾਸਟ ਫਾਸਟ ਬਣਾਇਆ ਅੱਜ। ਪਹਿਲਾਂ ਸਾਡੀ ਪਲੈਨਿੰਗ ਕੁਝ ਹੋਰ ਸੀਗੀ, ਫਿਰ ਐਟ ਅ ਟਾਈਮ ਕੁਝ ਹੋਰ ਹੋ ਗਈ।
ਕੀ ਸੀਗੀ?
ਪਹਿਲਾਂ ਪਾਪਾ ਨੇ ਕਿਹਾ ਜਾਣਾ ਸੀ।
ਤੂੰ ਬੈਟਰੀ ਲੋ ਕਰਕੇ ਰੱਖ ਦਿਆ ਕਰੇਂਗਾ, ਮੈਂ ਕੰਮ ਕਰਨਾ ਹੁੰਦਾ ਹੈ ਨਾ ਜੀ?
ਹਾਂਜੀ ਹਾਂਜੀ ਹਾਂਜੀ, ਪਾਪਾ ਜੀ ਨੂੰ ਚਾਹੀਦਾ ਹੁੰਦਾ ਜੀ, ਇਹ ਕੰਮ ਚੱਲ ਰਿਹਾ ਪਾਪਾ ਜੀ ਦਾ ਇਹਦੇ ਤੇ ਇਹਦੇ।
ਪਾਪਾ
ਬਹੁਤ ਜ਼ਰੂਰੀ।
ਪਾਪਾ ਜੀ, ਪਾਪਾ, ਗਾਇਸ, ਪਾਪਾ।
ਲਓ ਜੀ ਗਾਇਸ, ਖਾ ਲਓ ਤੁਸੀਂ। ਮੈਂ ਆਇਆ ਸਾਡਾ ਦੁੱਧ ਲੈ ਕੇ, ਜਵਾਕਾਂ ਦੇ ਇੱਥੇ ਪਿਆ, ਮੈਂ ਆਪਦਾ ਕਿਚਨ 'ਚ ਰੱਖਿਆ ਸੀ ਕਿਉਂਕਿ ਮੈਨੂੰ ਠੰਡਾ ਦੁੱਧ ਪਸੰਦ ਨਹੀਂ ਹੈ।
ਬੈਟਰੀ ਲੋ ਨਾ ਕਰਦੀ, ਚੰਗਾ।
200 400% ਬੈਟਰੀ ਇਹਦੇ ਅੰਦਰ।
ਆ ਜਾਓ, ਚੂਰੀ ਖਾ ਲਓ ਸਾਰੇ ਜਣੇ। ਦੇਸੀ ਘਿਓ, ਦੇਸੀ ਘੀ ਕੀ ਚੂਰੀ, ਦੇਸੀ ਘਿਓ ਕੀ ਚੂਰੀ।
It's very tasty, it's very tasty.
It's very yummy, it's very yummy.
Yes.
ਮੇਰਾ ਇਹ ਰਹਿ ਗਿਆ ਸੀ, ਇਹਦੇ ਬਿਨਾ ਮੇਰਾ ਕੁਛ ਨਹੀਂ।
ਮੰਮੀ ਦਾ ਪਿਆਰਾ ਟਾਵਲ। ਗਾਇਸ, ਆ ਦੇਖੋ, ਪੂਰੀ ਪਿਕਚਰ ਨਿਕਲਿਆ ਸੀਗੀ ਇੱਥੇ ਸਾਰੀ। ਇੱਥੋਂ ਤੱਕ ਸੀਗਾ ਬਲੈਕ ਬਲੈਕ ਪੂਰਾ ਸੀਗਾ, ਹੁਣ ਥੋੜਾ ਬਲੈਕ ਹੋ ਗਿਆ। ਮੇਰੇ ਪੈਰ।
ਅਸੀਂ ਸਟੱਡੀ ਸਟਾਰਟ ਕਰਤੀ ਜੀ। ਗੁੰਨੂ ਹਜੇ ਤੱਕ ਘਰੇ ਹੀ ਆ, ਕਦੋਂ ਦੀ ਰੈਡੀ ਹੋ ਕੇ ਫਿਰਦੀ ਆ।
ਵਾਈਡ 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 ਵਾਈਡ।
ਇਹਦੇ ਪਾਪਾ ਗਏ ਹੋਏ ਆ ਉਹ ਗੁੰਨੂ ਕਰਨ ਦੀ ਰੈਡੀ। ਟਾਈਮ 3:30 ਦਾ ਸੀ ਇਹਦਾ ਟਿਊਸ਼ਨ ਦਾ, ਦੇਖ ਲਓ 3:25 ਹੋ ਗਏ, ਹਜੇ ਤੱਕ ਜਨਾਬ ਜੀ ਆਏ ਨਹੀਂਗੇ। ਇਹ ਕਹਿੰਦੀ ਫੋਨ ਕਰੋ, ਫੋਨ ਕਰੋ। ਮੈਂ ਕਿਹਾ ਉਹ ਚਲਾਈ ਜਾਂਦੇ ਨੇ ਵਹੀਕਲ। ਚੱਲ ਅੱਜ ਫੇਰ ਗੁੰਨੂ ਟਿਊਸ਼ਨ ਤੋਂ ਲੇਟ ਪਹੁੰਚੂਗਾ। ਕੰਮ ਵੀ ਜ਼ਰੂਰੀ ਆਪਾਂ ਨੂੰ, ਮਾਨ ਨਾਲ ਕਹਿ ਦਿੰਦੇ ਆ ਤਾਂ ਫਿਰ ਆਪਾਂ ਨੂੰ ਹੈਲਪ ਕਰਨੀ ਵੀ ਬਣਦੀ ਹੈ ਨਾ। ਆ ਲੋੜ ਸੀ ਬੇਟਾ, ਉਹ ਆਂਟੀ ਨੂੰ ਜ਼ਰੂਰਤ ਸੀਗੀ, ਫਿਰ ਆਂਟੀ ਦਾ ਫੋਨ ਆਈ ਜਾਂਦਾ ਸੀ ਬਾਰ-ਬਾਰ, ਤਾਂ ਕਰਕੇ ਚਲੇ ਗਏ।
ਉਹਦੇ ਨੇ ਮੇਰੇ ਪੈਰ ਤੇ ਚੜ ਗਈ।
ਸਿੱਧੀ ਹੋ ਕੇ ਬੈਠ, ਆਉਣ ਵਾਲੀ ਆ ਬਸ ਪਾਪਾ।
ਗਾਇਸ, ਆ ਦੇਖੋ ਗਾਇਸ, ਮੈਂ ਉਹੀ ਡਾਂਸ ਕਰ ਲਿਆ, ਮੈਂ ਐਵੇਂ ਐਵੇਂ ਕਰੀ ਜਾਂਦੀ ਆ, ਉਹੀ ਨਾੜ ਚੜਾ ਲਈ।
ਅਸੀਂ ਆਪਦਾ ਕੰਮ ਕਰਦੇ ਆ। ਬਹਿ ਜਾ ਟਿਕ ਕੇ ਆਰਾਮ ਨਾਲ, ਐਵੇਂ ਨਾੜਾਂ ਚੜੀ ਜਾਂਦੀਆਂ ਇਹਦੇ ਕੱਲ ਦੀਆਂ।
ਗਾਇਸ,
ਖਾਣ ਪੀਣ ਤੇ ਧਿਆਨ ਦੇ, ਹੁਣ 2 ਦਿਨ ਕੁਝ ਖਾਦਾ ਨਹੀਂਗਾ।
ਮੰਮੀ ਜੇ ਟਿਊਸ਼ਨ ਤੇ ਚੜ ਗਈ ਹੱਥ ਤੇ ਨਾੜ ਲਿਖਦੀ ਲਿਖਦੀ, ਹਾਏ ਹੋਏ ਰੱਬਾ, ਕੀ ਬਣੂਗਾ?
ਆਜੋ ਆਜੋ ਭਾਈ ਆਜੋ, ਗੁੰਨੂ ਲੇਟ ਹੋ ਗਿਆ।
ਹੋਰ ਮੰਮਾ, ਤੁਸੀਂ ਛੱਡਿਆ। ਪਾਪਾ ਐਕਟਿਵਾ ਤੇ ਗਏ ਨੇ। ਕਿਉਂ ਗਏ ਨੇ?
ਚੱਲ ਆ ਸੈਬੂ, ਆਪਾਂ ਤਾਂ ਕੰਮ ਕਰੀਏ ਆਪਣਾ। ਹਾਂ ਦੱਸ, ਇਹਦਾ ਕੁਝ ਰਹਿ ਗਿਆ ਸੀ, ਗਾਇਸ ਗਾਇਸ ਕਰੀ ਜਾਂਦਾ, ਦਿਖਦਾ ਹੀ ਨਹੀਂਗਾ।
ਆ ਦੇਖੋ, ਆ ਦੇਖੋ, ਸਟਾਰ ਮਿਲ ਗਿਆ। ਖੁਦ ਲਿਖਿਆ ਸੀ, ਖੁਦ ਲਿਖਿਆ ਸੀ ਮੈਂ।
ਸਟਾਰ ਮਿਲ ਗਿਆ ਭਾਈ ਮੁੰਡੇ ਨੂੰ, ਇਹ ਤਾਂ ਰੋਜ਼ ਹੀ ਸਟਾਰ ਲੈਂਦਾ।
ਆ ਤਾਂ ਨਵਾਂ ਨਵਾਂ ਕੀਤਾ ਹੈ ਨਵਾਂ ਸਭ।
ਨਵਾਂ ਸਮ ਕੀਤਾ ਸੀ, ਉਹਦੇ ਚ ਵੀ ਸਟਾਰ ਮਿਲ ਗਿਆ। ਸ਼ਾਬਾਸ਼, very good, I am proud of you ਮੇਰੇ ਸਨ।
ਗਾਇਸ, ਜਿਹੜੇ ਸਾਡੇ ਮੇਰੇ ਪੇਪਰ ਸੀ ਨਾ, ਉਹਨਾਂ ਨੂੰ ਸਟੈਪਲਰ ਕਰੀ ਜਾਂਦੇ ਸੀ ਅਸੀਂ। ਮੇਰੇ ਪੇਪਰ ਦੇ ਕੀ ਆਇਆ? ਪੰਜੋ ਪੇਪਰਾਂ 'ਚ ਗ੍ਰੇਡ ਆਏ।
ਅੱਛਾ ਜੀ, ਅੱਜ ਸੈਬੂ ਕਹਿੰਦਾ ਨਾ ਸਾਡੇ ਮੈਡਮ ਨੇ ਦੱਸਤਾ, ਸਾਡੇ ਮੈਮ ਨੇ ਕਹਿੰਦੇ ਪੇਪਰ ਸਟੈਪਲਰ ਕਰਨ ਵਾਸਤੇ ਸਾਡੀ ਡਿਊਟੀ ਲਾਈ ਸੀ।
ਹਾਂ ਮਮਾ, ਸੈਚਰਡੇ ਬੀਤੀ ਆ ਮੈਂ।
ਕਹਿੰਦਾ ਮੇਰੇ ਸਾਰੇ ਪੇਪਰ ਸਾਰਾ ਸਹੀ ਸੀ, ਮੇਰੇ ਸਾਰਿਆਂ ਚੋਂ ਏ ਗ੍ਰੇਡ।
ਮੈਨੂੰ ਦੇਖ ਗਿਆ, ਮੇਰੇ ਪੇਪਰ ਆ ਗਏ ਮੈਂ ਸਾਰੇ ਦਾ A grade, A grade, A grade, A grade.
ਫੁੱਲਿਆ ਫਿਰਦਾ, ਫੁੱਲਿਆ ਫਿਰਦਾ। Saturday ਨੂੰ ਪਤਾ ਲੱਗੂਗਾ ਗਾਇਸ, ਸੈਚਰਡੇ ਨੂੰ ਮੈਂ ਦੇਖ ਕੇ ਆਉਂਗੀ ਉਹਦੇ, ਠੀਕ ਹੈ। ਕਿਸੇ 'ਚ ਕੋਈ ਗਲਤੀ ਨਹੀਂ ਸੀਗੀ।
ਦੂਜੇ ਪੈਰ ਤੇ ਚੜ ਗਈ ਗਾਇਸ, ਮੈਂ ਉਹ ਹੀ ਐਵੇਂ ਰੱਖਿਆ। ਹਾਏ, ਇੱਥੇ ਤਾਂ ਬਾਹਲੀ ਭੈੜੀ ਚੜੀ ਐ।
ਚਲੋ।
ਲਓ ਜੀ, ਪਹੁੰਚ ਗਏ। ਇਹ ਘਰ ਤੁਸੀਂ ਵੀ ਕਹਿੰਦੇ ਹੋਵੋਗੇ ਘਰ ਕਿਹਦਾ। ਇਹ ਆਪਣਾ ਦੋਸਤ USA ਵਾਲਾ, ਉਹ ਅਮਰੀਕਾ ਵਾਲਾ ਸੋਰੀ, ਤੇ ਉਹਦਾ ਘਰ ਹੈ। ਗੇਟ ਨਵਾਂ ਲਾਈ ਜਾਂਦੇ ਬਾਈ ਹੋਣੀ, ਬਸ ਲੱਗ ਗਿਆ ਗੇਟ। ਤੇ ਆਂਟੀ ਨਾਲ ਕੰਮ ਹੁੰਦੇ ਆ, ਫਿਰ ਇੱਥੇ ਕੋਈ ਹੈ ਨਹੀਂ ਨਾ ਹੋਰ, ਫਿਰ ਮੈਨੂੰ ਜਾਣਾ ਪੈਂਦਾ ਨਾਲ ਆਂਟੀ ਦੇ, ਤੇ ਉਹ ਕੰਮ ਗਿਰਿਆ ਏ। ਤੇ ਆਂਟੀ ਨੂੰ ਛੱਡ ਕੇ ਹੁਣ ਗੁੰਨੂ ਨੂੰ ਲੈਣ ਚੱਲੇ ਆ, ਟਿਊਸ਼ਨ ਤੇ ਛੱਡ ਕੇ ਆਉਣਾ ਗੁੰਨੂ ਨੂੰ ਘਰੋਂ। ਗੁੰਨੂ ਨੂੰ ਪਿਕ ਕਰਾਂਗੇ, ਫਿਰ ਟਿਊਸ਼ਨ ਤੇ ਛੱਡੂੰਗਾ। ਆਪ ਤਾਂ ਬਾਈ ਅਮਰੀਕਾ ਹੈ ਤੇ ਆਂਟੀ ਆਏ ਹੋਏ ਆ ਇੱਥੇ, ਕਾਫੀ ਦਿਨ ਹੋ ਗਏ। ਤੇ ਫਿਰ ਉਹ ਵਿਚਾਰਾ ਬਾਹਰ ਬੈਠਾ ਮੈਨੂੰ ਫੋਨ ਕਰ ਦਿੰਦਾ, ਮਿੰਟੂ ਆਹ ਕੰਮ ਆ, ਆਹ ਕੰਮ ਆ, ਮੰਮੀ ਨਾਲ ਜਾਇਆ ਹੀ। ਫਿਰ ਆਪਾਂ ਆ ਜਾਈਦਾ ਉਹਦੇ ਨਾਲ ਦੀ ਨਾਲ। ਇੰਨੇ ਨਾਲ ਆਂਟੀ ਵੀ ਬੇਫਿਕਰ ਹੋ ਜਾਂਦੇ ਆ ਨਾ, ਜੇ ਮੈਂ ਨਾਲ ਚਲਾ ਜਾਂਦਾ ਆਂਟੀ ਦੇ। ਲਓ ਜੀ, ਗੁੰਨੂ ਨੂੰ ਪਿਕ ਕਰ ਲਿਆ ਸੀ ਆਪਾਂ,
ਗਾਇਸ, ਤੁਹਾਨੂੰ ਘਰੇ ਦੱਸ ਹੀ ਦਿੱਤਾ ਸੀਗਾ ਕਿ ਦੋਨੋਂ ਪੈਰਾਂ 'ਚ ਮੇਰੇ ਨਾੜ ਚੜ ਗਈ ਸੀਗੀ।
ਛੱਡਤਾ ਹੁਣ।
ਮਜ਼ਾ ਉਤਾਰੀ ਹੈ।
ਪੌੜੀਆਂ ਚੜ੍ਹ ਜਾ, ਨਾੜਾਂ ਖੁੱਲ ਜਾਣਗੀਆਂ।
ਨਹੀਂ, ਜੇ ਚੜ ਗਈ ਨਾ ਔਖੀ ਹੋਊਗੀ।
ਨਹੀਂ, ਨਾੜਾਂ ਖੁੱਲਣਗੀਆਂ ਚੜ੍ਹਨ ਨਾਲ ਤਾਂ, ਤੁਰੇਂਗੀ ਤਾਂ ਐਕਸਰਸਾਈਜ਼ ਹੋਊਗੀ।
ਜੇ ਹੁਣ ਨਾ ਇੰਨਾ ਦਰਦ ਹੋਊਗਾ ਨਾ ਪੈਰ ਤੇ, ਹੱਥਾਂ ਤੇ, ਜੇ ਮੈਂ ਲਿਖੂੰਗੀ ਹੱਥ ਜਾਊਗਾ ਇੱਥੋਂ।
ਚਲ ਬਾਏ।
ਆ ਗਈ, ਇੱਥੇ ਰੁਕ ਜਾਓ। ਜੇ ਨਾੜ ਚੜ ਗਈ ਮੈਂ ਤੁਹਾਨੂੰ ਦੱਸ ਦੂੰਗਾ ਮੇਰੇ ਨਾੜ ਚੜ ਕਿਵੇਂ।
ਨਹੀਂ ਚੜ੍ਹਦੀ, ਨਹੀਂ ਚੜ੍ਹਦੀ, ਹੁਣ ਨਹੀਂ ਚੜ੍ਹਦੀ।
ਠੀਕ ਹੈ, ਬਾਏ।
ਬਾਏ।
ਖਰਾਬ ਹੁੰਦੀ ਹੈ, ਪਤਾ ਨਾ ਤੈਨੂੰ ਲਿਫਟ ਇਹ, ਰਾਹ 'ਚ ਹੀ ਰਹਿ ਜਾਏਗੀ। ਸ਼ਰਾਰਤਾਂ ਕਰਦੀ ਹੈ ਲਿਫਟ ਨਾਲ। ਮਸ਼ੀਨਰੀ ਨਾਲ ਕਾਹਦੀ ਸ਼ਰਾਰਤ ਕਰਨੀ? ਨਾਲੇ ਪਤਾ ਲਿਫਟ ਖਰਾਬ ਹੁੰਦੀ ਹੈ ਇਹ, ਉਹਦੇ ਨਾਲ ਹੀ ਪੰਗੇ ਲੈਂਦੇ ਆ। ਗਰਮੀ ਬਹੁਤ ਹੋਈ ਪਈ ਹੈ। ਬਾਏ।
ਗਾਇਸ, ਤੁਹਾਨੂੰ ਦੱਸਿਆ ਹੀ ਸੀਗਾ, ਉਹਦਾ ਤਾਂ ਪਜਾਮਾ ਫਟਿਆ ਹੋਇਆ, ਉਹਦੇ ਕੋਲ ਟੇਪ ਲਾਈ ਜਾਂਦਾ। ਕਹਿੰਦਾ ਮੰਮੀ ਟੇਪ ਲਾਈ ਜਾਂਦਾ, ਟੇਪ ਮੰਮਾ ਟੇਪ।
ਏ ਕਮਲਾ, ਫਟੀ ਹੋਈ ਚੀਜ਼ ਨੂੰ ਸਹੀ ਕਰਨ ਦਾ ਨੁਕਸਾ ਸੈਬੂ ਕੋਲੇ ਆ ਜਾਓ, ਦੇਖ ਲਓ। ਮਾੜਾ ਜਿਹਾ ਤਾਂ ਫਟਿਆ ਸੀ, ਇੰਨੇ ਕੁ ਨਾਲ ਕੀ ਹੁੰਦਾ, ਰਾਤ ਨੂੰ ਹੀ ਪਾਉਣਾ। ਹਾਂ, ਕਮਲੇ ਦਾ ਭਾਈ। ਕੁਛ ਨਹੀਂ, ਮੈਂ ਤਾਂ ਕਹਿੰਦੀ ਸੀ ਫਟੇ ਹੋਏ ਪਜਾਮੇ ਦਾ ਇਲਾਜ ਸੈਬੂ ਕੋਲੇ। ਸੈਬੂ ਨਾਲ ਸੰਪਰਕ ਕਰੋ ਜੇ ਕਿਸੇ ਨੇ ਪਜਾਮਾ ਜੋੜਨਾ ਤਾਂ। ਹੈ ਨਾ ਸੈਬੂ?
ਗਾਇਸ ਅਸੀਂ, ਯੈਸ, ਅੱਜ ਅਸੀਂ ਕੱਦੂ ਦੀ ਸਬਜ਼ੀ ਬਣਾਈ ਹੈ, ਕੱਦੂ ਖਾਵਾਂਗੇ। ਕੱਲ ਮੈਨੂੰ ਸਕੂਲੇ ਭੇਜ ਦੇ ਮੰਮਾ।
ਚਲੋ ਤੇਰੀ ਰੋਟੀ ਉੱਥੇ ਖਾ ਲਓ। ਸਾਹਿਬ ਦੀਦੀ ਨਾਲ ਰੋਟੀ ਖਾ ਲੈ, ਦੋਨੋਂ ਜਾਣੇ, ਦੋਨੋਂ ਜਾਣੇ ਖਾਓ ਰੋਟੀ।
ਪਾਣੀ ਲੈਣੇ ਗਾਇਸ।
ਲੋ ਜੀ ਗਾਇਸ, ਪਾਣੀ ਭਰੀ ਜਾਂਦਾ ਆਪਣਾ, ਬੰਦ ਕਰ ਦਈਏ, ਖੜਕਾ ਕਰੂਗਾ। ਅੱਜ ਆਪਾਂ ਜਲਦੀ ਵਿਹਲੇ ਹੋ ਗਏ, ਬਰਤਨ ਸਾਫ਼ ਕਰਤੇ ਆਪਾਂ, ਦਹੀਂ ਵੀ ਜਮਾਤਾ।
ਮੰਮਾ, ਹਜੇ 8:30 ਹੀ ਹੋਏ ਨੇ, ਅਸੀਂ ਲੰਚ ਕਰ ਰਹੇ ਆ।
ਕੀ ਕਰਨ ਲੱਗੇ ਆ? ਕੰਮ ਕਰ ਲਾ ਆਪਦਾ।
ਹੋ ਗਿਆ ਮੇਰਾ ਖਾਣਾ।
ਲੋ ਜੀ, ਆਪਾਂ ਬਣਾ ਰਹੇ ਆ ਬਨਾਨਾ ਸ਼ੇਕ, ਜਨਾਬ ਜੀ ਪੀਂਦੇ, ਜਨਾਬ ਜੀ ਤੇ ਸਾਈ ਵਾਸਤੇ, ਕਿਉਂਕਿ ਗੁੰਨੂ ਨੂੰ ਨਹੀਂ ਦੇਵਾਂਗੇ ਠੰਡਾ, ਤੇ ਵੈਸੇ ਵੀ ਬਨਾਨਾ ਤੋਂ ਉਹਨੂੰ ਐਲਰਜੀ ਆ ਕੇਲਿਆਂ ਤੋਂ, ਉਹ ਕੇਲਿਆਂ ਤੋਂ ਨਹੀਂ, ਖਾਂਸੀ ਹੋਈ ਪਈ ਹੈ, ਤਾਂ ਕਰਕੇ ਫਿਰ ਆਪਾਂ ਉਹਨੂੰ ਹਜੇ ਪਰਹੇਜ਼ ਆ ਕਿ ਦੋ ਕੁ ਦਿਨ ਉਹਨੂੰ ਠੰਡੀ ਚੀਜ਼ ਨਾ ਦੇਵੋ। ਠੀਕ ਹੈ, ਬਾਕੀ ਆਪਣਾ ਸਾਰਾ ਕੰਮ ਨਿਬੜ ਗਿਆ। ਮੈਂ ਬਨਾਨਾ ਖਾਂਦਾ ਨਹੀਂ, ਨਾ ਮੈਂ ਬਨਾਨਾ ਸ਼ੇਕ ਪੀਣਾ, ਉਹਦਾ ਵੀ ਇੱਕ ਰੀਜ਼ਨ ਆ, ਉਹ ਦੱਸੂਗਾ ਤੁਹਾਨੂੰ ਫਿਰ ਕਦੇ। ਬਨਾਨਾ ਵਿੱਚ ਡਰਾਈ ਫਰੂਟਸ ਪਾ ਦਿੰਨੇ ਆਪਾਂ ਤੇ ਰੈਡੀ ਹੋ ਜਾਂਦਾ। ਆਜੋ ਤੁਸੀਂ ਵੀ ਪੀਓ ਤੇ ਨਾਲ ਨਾਲ ਕਰੋ vlog ਨੂੰ ਇੰਜੋਏ ਤੇ ਨਾਲ ਨਾਲ ਪੀਓ ਬਨਾਨਾ ਸ਼ੇਕ। ਅੱਜ ਦਾ vlog ਤੁਹਾਨੂੰ ਕਿੱਦਾਂ ਦਾ ਲੱਗਿਆ, ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਣਾ। ਉਮੀਦ ਕਰਦੇ ਹਾਂ। ਦੇਖੋ ਪਸੀਨਾ ਗਰਮੀ 'ਚ, ਬਸ ਇਹ ਤੋਂ ਬਾਅਦ ਆਪਾਂ ਨਹਾਉਣਾ ਹੀ ਆ, ਨਹਾ ਕੇ ਤੇ ਫਿਰ ਆਪਾਂ ਵਿਹਲੇ।
ਲਓ ਜੀ, ਜਨਾਬ ਜੀ ਦਾ ਬਨਾਨਾ ਸ਼ੇਕ ਹੋ ਗਿਆ ਰੈਡੀ। ਜਨਾਬ ਜੀ ਨੂੰ ਦੇ ਕੇ ਆਨੇ ਆ। ਤੇ ਅੱਜ ਦੇ ਸੈਬੂ ਨੂੰ ਦੇਤਾ ਸੀ ਪਹਿਲਾਂ, ਸੈਬੂ ਪੀ ਰਿਹਾ।
ਮੈਂ
ਤੇਰਾ ਬੰਦ ਆ, ਤੈਨੂੰ ਖਾਂਸੀ ਆ ਨਾ, ਤੈਨੂੰ ਕੱਲ ਦਵਾਂਗੇ। ਗਰਮ ਵੀ ਰਹਿਣ ਦੇ ਹੁਣ, ਤੂੰ ਦੁੱਧ ਨਾ ਪੀ ਹਜੇ, ਮਾਰਨਿੰਗ ਪੀ ਲਈ। ਓਕੇ,
ਦੇਖੋ ਗਾਇਸ ਕੁੱਤਾ।
ਆ ਲਓ ਤੁਹਾਡਾ banana shake.
Thank you.
Thank you ਕੀ, ਹੁਣੇ ਪੀਣਾ?
ਉੱਥੇ ਰੱਖ
ਐਵੇਂ ਨਹੀਂ ਕਰਦਾ।
ਠਹਿਰ ਕੇ ਥੋੜਾ ਥੋੜਾ ਕਰਕੇ।
ਥੋੜਾ ਥੋੜਾ ਕਰਕੇ ਪੀਣਾ ਨਾ,
ਬਾਏ।
ਆਪਕਾ ਨੇਮ ਹੀ
ਲਓ ਜੀ, ਇੱਥੇ ਰੱਖ ਦਿੰਨੇ ਆਪਾਂ।
ਮਿੱਠਾ ਮਿੱਠਾ
ਆਹ ਦੇਖੋ, ਆ ਦਵਾਈ ਵੀ ਅਸੀਂ ਸਿਰਹਾਣੇ ਰੱਖੀ ਆ, ਰਾਤ ਨੂੰ ਪੈਣ ਲੱਗੇ ਲੈਂਦੇ ਹੁੰਦੇ ਆ ਤੇ ਬਹੁਤ ਫਰਕ ਆ ਇਹਦੇ ਨਾਲ, ਬਹੁਤ ਜ਼ਿਆਦਾ। ਬਹੁਤ ਵਧੀਆ ਮੈਡੀਸਨ ਆ ਜੀ। ਜੇ ਕਿਸੇ ਨੂੰ ਸਰਵਾਈਕਲ ਦੀ ਪ੍ਰੋਬਲਮ ਆ, ਬੈਕ ਦੀ, ਨੈਕ ਦੀ, ਕਿਸੇ ਵੀ ਚੀਜ਼ ਦੀ ਆ, ਤਾਂ ਤੁਸੀਂ ਆਹ ਦਵਾਈ ਜ਼ਰੂਰ ਟਰਾਈ ਕਰਿਓ, ਬਹੁਤ ਵਧੀਆ ਗਾ।
ਕਿਹੜੀ ਹੈ? ਸਪੌਂਡਨ,
Thank you so much ਦੀ ਸਾਨੂੰ ਦੱਸਣ ਵਾਸਤੇ।
ਸਪੌਂਡਨ।
ਯੈਸ, ਸਪੋਂਡਨ।
ਜਸਵੀਰ ਨੇ ਵੀ ਇਹੀ ਭੇਜੀ ਸੀ।
ਤੇ ਜਸਵੀਰ ਵੀਰ ਜੀ ਨੇ ਵੀ ਇਹੀ ਭੇਜੀ ਸੀ ਅੱਜ ਫੋਟੋ। ਆਹ ਦੇਖੋ, ਜਸਵੀਰ ਵੀਰ ਜੀ ਇਹੀ ਲੈ ਰਹੇ ਆ 3 ਦਿਨ ਤੋਂ, ਬਹੁਤ ਵਧੀਆ ਦਵਾਈ ਆ। Thank you so much ਤੁਹਾਡਾ ਵੀ ਭੇਜਣ ਵਾਸਤੇ। ਤੇ ਇਹ ਉਹਦੇ ਆਪਾਂ ਨੂੰ ਤੁਸੀਂ ਵੀ ਨਾਲ ਹੀ ਸੀ ਸ਼ਾਇਦ ਲਾਈਵ 'ਚ ਦੱਸੀ ਸੀ ਸਿਸਟਰ ਨੇ, ਤੇ ਫਿਰ ਆਪਾਂ ਨੈਕਸਟ ਡੇ ਲੈ ਆਏ ਸੀਗੇ। ਬਹੁਤ ਵਧੀਆ ਰਿਜ਼ਲਟ ਆ ਇਹਦਾ। ਤੇ ਅੱਜ ਦੇ ਬਨਾਨਾ ਸ਼ੇਕ ਦੇ ਨਾਲ ਨਾਲ ਕਰਦੇ ਆਪਾਂ vlog the and. ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡਾ vlog ਪਸੰਦ ਆਇਆ ਹੋਊਗਾ। ਬਾਏ ਬਾਏ ਗੁੰਨੂ ਸੈਬੂ,
Bye bye.
Good night.
Good night. ਅੱਜ ਦਾ vlog ਆਪਾਂ ਇੱਥੇ ਹੀ ਕਰਦੇ ਸਮਾਪਤ। ਕੱਲ ਮਿਲਾਂਗੇ ਇੱਕ ਹੋਰ ਨਵੇਂ vlog ਦੇ ਨਾਲ। ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਜਾਇਓ। ਓਕੇ ਜੀ, bye bye, good night.
Take care, love you.
Take care, love you. ਸਾਡੇ vlog ਐਂਡ ਤੱਕ ਦੇਖਦੇ ਰਹੋ, ਕਦੇ ਛੱਡ ਨਾ ਦਿਓ ਤੁਸੀਂ। ਛੋਟੇ ਛੋਟੇ ਕਮੈਂਟ ਕਰ ਦਿਓ, ਇੰਨੇ ਵੱਡੇ ਕਮੈਂਟ ਕਰੋ। Bye bye.